ਹਾਂਜੀ ਸਤਿ ਸ੍ਰੀ ਅਕਾਲ ਦੋਸਤੋ ਤੁਸੀਂ ਜੁੜੇ ਹੋ ਅਣਖ ਦੇ ਨਾਲ ਤੇ ਇਸ ਟਾਈਮ ਆਸੀਂ ਖੜੇ ਆਂ ਮਾਲਵਾ ਬਿਲਟ ਜਿਲ੍ਹਾ ਬਠਿੰਡਾ ਦੇ ਪਿੰਡ ਬੰਗੀਰਗੂ ਯਾਨੀ ਕਿ ਆਪਣੇ ਖੇਤ ਆ ਤੇ ਆ ਤੁਸੀਂ ਦੇਖ ਸਕਦੇ ਹੋ ਹੜੰਬਾ ਚੱਲ ਰਿਹਾ ਤੁਸੀਂ ਵੀ ਸੋਚ ਰਹੇ ਹੋਵੋਗੇ ਹੜੰਬਾ ਵੀ ਕਣਕ ਵੱਢ ਲਈ ਤੂੜੀ ਬਣਾਲੀ ਤੇ ਹੜੰਬਾ ਕਿਸ ਕੰਮ ਲਈ ਤੇ ਤੁਹਾਨੂੰ ਸਾਰਾ ਦੱਸਾਂਗੇ ਹੜੰਬਾ ਕਿਸ ਕੰਮ ਲਈ ਹੈ ਤੇ ਆਪਣੇ ਕਿਸਾਨ ਭਰਾ ਨੇ ਕਿਸਾਨ ਮਿੱਤਰ ਨੇ ਨਵਾਂ ਕੰਮ ਸਟਾਰਟ ਕੀਤਾ ਹੈ ਤੇ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਤਾਂ ਜੋ ਚਾਰ ਪੈਸੇ ਵੀਰ ਨੂੰ ਵੀ ਬਣ ਜਾਣ ਇਹ ਕੰਮ ਇਹ ਵੀ ਆਪਾਂ ਕਣਕ ਮਸ਼ੀਨ ਕੱਢਦੀ ਆ ਮਿੱਟੀ ਵਾਲੀ ਕਣਕ ਨਾ ਉਹਦੀ ਸਫਾਈ ਲਈ ਇਹਨਾਂ ਨੇ ਹਰੰਬਾ ਤਿਆਰ ਕੀਤਾ ਸਾਰੀ ਗੱਲ ਬਾਤ ਵੀ ਕਰਾਵਾਂਗੇ ਪਹਿਲਾਂ ਦਿਖਾਉਣਿਆ ਤੁਹਾਨੂੰ ਕਿਵੇਂ ਇਹ ਕੱਢਦਾ ਕਣਕ ਆ ਦੇਖੋ ਸਾਫ਼ ਜੀ ਸਫਾਈ ਦੇਖੋ ਆ ਜੇ ਨਾ ਜੇ ਵੱਡੀ ਮਸ਼ੀਨ ਕੱਢਦੀ ਓਵੇਂ ਕੱਢਦਾ ਕਣਕ ਆ ਫਰੋਨੇ ਦਾ ਧੂੜ ਤਪਾ ਇਧਰ ਚੱਲੀ ਜਾਂਦਾ ਹਾੜਾ ਜ਼ੋਰ ਲੱਗਿਆ ਨਾ ਮੈਂ ਕੰਨਾ ਹੀ ਪਾਈ ਦੋ ਕਣਸਾ ਇਹ ਆ ਪੰਜਾਬ ਸਿਆਂ ਦਾ ਉਮਰ ਯਾਰ ਯਾਰ ਯਾਰੇ ਇਹ ਬੋਲਦੇ ਰਿਹਾ ਹੋਣੇ ਆਪਾਂ ਤੇ ਇਧਰ ਕੱਢਦਾ ਜੀ ਇਹ ਧੂੜ ਮਿੱਟੀ ਆ ਦੇਖੋ ਸਾਰੀ ਮਿੱਟੀ ਇਹਦੇ ਵਿੱਚ ਕੱਢਦਾ ਬਾਹਰ ਜੀ ਦੇਖ ਸਕਦੇ ਹੋ ਉਹਨਾਂ ਤੋਂ ਲੱਗਦਾ ਸਵਾਗਤ ਕਰ ਰਿਹਾ ਕੂਟਣਾ ਤੇ ਪਿੱਛੇ ਕੱਢੀ ਆ ਮੈਂ। ਕੀ ਚਾਲ ਹੈ? ਕੀ ਆਰ ਨੇ? ਇਹੋ ਕੰਕਾਈਆਂ ਉਹ ਗਿਆ। ਫਾਈ ਵਧੀਆ ਕਰਦਾ ਇਹਦੇ ਆਪਾਂ ਮਿੱਟੀ ਧੋਣੇ ਆ ਧੋਣ ਚ ਕਣ ਕੱਬੀ ਬੈਹ ਜਾਂਦੀ ਆ। ਟਾਈਮ ਦੀ ਵੱਧ ਲੱਗਦਾ ਤੇ ਆਹ ਉੜ ਗਈ ਸਾਰੀ ਧੂੜ। ਭਾਈ ਨਾਲ ਵੀ ਗੱਲ ਕਰਾਵਾਂਗੇ ਭਾਈ ਦਾ ਪਿੰਡ ਵੀ ਦੱਸਾਂਗੇ। ਹਾਂਜੀ ਆਪਣੇ ਕੋਲ ਜਿਹੜੇ ਵੀਰ ਆਏ ਆ ਹਰਮਬੀ ਲੈ ਕੇ ਕਣਕ ਸਾਫ ਕਰਨ ਉਹਨਾਂ ਨਾਲ ਗੱਲਬਾਤ ਕਰਾਉਣੇ ਆ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਕੀ ਨਾਮ ਆ ਜੀ ਆਪਣਾ ਸਿਕੰਦਰ ਰਾਮ ਜੀ ਪਿੰਡ ਪੱਕਾ ਕਲਾਂ ਪੰਚਾਇਤ ਮੈਂਬਰ ਜੋ ਆ ਵੀ ਇਹ ਵੀ ਕਰਨ ਆਲੇ ਆਏ ਆ ਇਹ ਗ੍ਰੈਂਡ ਵੀ ਕਰਦੀ ਆ ਵੀ ਵੀ ਬਣਾਉਂਦੀ ਆ ਮਿੱਟੀ ਵਾਲੀ ਕਣ ਕੱਢਦੀ ਐ ਇਹ ਜਿਹੜੀ ਕਣਕ ਐ ਆਪਾਂ ਕਿਹੜੀ ਕਣਕ ਸਾਫ਼ ਕਰਦੀ ਐ ਇਹ ਇਹ ਕੋਈ ਕਣਕ ਹੀ ਹੋਵੇ ਉਹ ਹੀ ਸਾਫ਼ ਕਰ ਲੈਂਦੀ ਐ ਜਿਵੇਂ ਆਪਾਂ ਹੁਣ ਅੱਜ ਕੱਲ ਮਸ਼ੀਨਾਂ ਤੂੜੀ ਵਾਲੀਆਂ ਚੱਲੀਆਂ ਹਨਾ ਉਹਨਾਂ ਨਾਲ ਕਣਕ ਆਉਂਦੀ ਐ ਉਹਨੂੰ ਜ਼ਿਆਦਾ ਸਾਫ਼ ਕਰਦੀ ਐ ਉਹਨੂੰ ਜਮ ਫੁੱਲ ਫੋਟਾ ਫੋਟਾ ਸਾਫ਼ ਕਰੋ ਕੋਈ ਡੜੀ ਡੱਪਾ ਨਹੀਂ ਕੁਝ ਨਹੀਂ ਕਰਦੀ ਠੀਕ ਐ ਪੱਕਾ ਪਿੰਡ ਆਪਣਾ ਪਿੰਡ ਪੱਕਾ ਕਹਾਂ ਤੇ ਤੇਰਾ ਨਾਂ ਕੀ ਐ ਬਜੀ ਆਪਣਾ ਨਾਂ ਇਹ ਬਿੰਦਰਾ ਹੀ ਬਿੰਦਰਾ ਬਿੰਦਰਾ ਟੇਲਾ ਮਾਈ ਬਰਨਾਲਾ ਜ਼ਿਲ੍ਹਾ ਤੇ ਨਾਲ ਹੀ ਹੁੰਦਾ ਫਿਰ ਬਾਈ ਦੇ ਹਾਂ ਹਾਂ ਨਾਲ ਹੀ ਹੁੰਦਾ ਇੱਥੇ ਆਏ ਗਏ ਆ ਮਾਛੜਾ ਆਇਆ ਮਾਛਲਾਗਾ ਠੀਕ ਹੈ ਠੀਕ ਹੈ ਇੱਥੇ ਆਏ ਸੀ ਕਹਿੰਦੇ ਉਧਰ ਆਪਣੇ ਰੇਤ ਤੇ ਜ਼ਿਆਦਾ ਸੀ ਜਿਹੜਾ ਹੜਮੀਆਂ ਤੇ ਸ਼ੇ ਕਰਕੇ ਮਾਛਲਾ ਇਤਰੇ ਵੀ ਕੰਮ ਚਲਾ ਕੇ ਦੇਖ ਲੈਣੇ ਆ ਕੰਮ ਆਪਣਾ ਵਧੀਆ ਚੱਲ ਰਿਹਾਗਾ ਕੋਈ ਵੀ ਮਿੱਟੀ ਘਟੇ ਵਾਲੀ ਆਉਂਦੀ ਆ ਹਾਂ ਹਾਂ ਕਣਕਾ ਕੁੰਡੀਦਾਰਾ ਜਾਂ ਮਿਸੀ ਵਾਲੀ ਆ ਉਹ ਸਾਰੀ ਸਾਫ ਕਰ ਦਿੰਦੀ ਆ ਕਣਕ ਅਲੱਗ ਕਰ ਦਿੰਦੀ ਆ ਉਦੋਂ ਦੇ ਬਾਅਦ ਉਹ ਯਾਨੀ ਕਿ ਕੁੱਲ ਮਿਲਾ ਕੇ ਜਿਹੜਾ ਪਹਿਲਾਂ ਧੋਣ ਵਾਲਾ ਕੰਮ ਸੀਗਾ ਉਹ ਖਤਮ ਕਰਤਾ ਹਾਂ ਖਤਮ ਕਰਤਾ ਹਾਂਜੀ ਅੱਛਾ ਤੇ ਕੀ ਆ ਲੋਕ ਪਕੜਾਉਂਦੇ ਆ ਵਧੀਆ ਪੂਰਾ ਵਧੀਆ ਹਾਂਜੀ ਦੋਸਤੋ ਕਿਵੇਂ ਲੱਗਿਆ ਕੰਮ ਵੀਰਾਂ ਦਾ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਤਾਂ ਜੋ ਇੱਕ ਗਰੀਬ ਕਿਸਾਨ ਜਿਹਨੇ ਆਪ ਦਾ ਕਿੱਤਾ ਤੋਰਿਆ ਤੇ ਉਹਨਾਂ ਨੂੰ ਕੰਮ ਮਿਲ ਸਕੇ ਵੱਧ ਤੋਂ ਵੱਧ ਤੇ ਘੰਟਿਆਂ ਦਾ ਕੰਮ ਮਿੰਟਾਂ 'ਚ ਕਰ ਦਿੰਦੇ ਆ ਹੁਣ ਇਹ ਤੇ ਕਿੰਨੇ ਦਿਨ ਲੱਗਣੇ ਸੀ ਕਿ ਇਹਨੂੰ ਧੋਣੀ ਸੀਗੀ ਇਸ ਕੌਣੀ ਸੀਗੀ ਤੇ ਇਹਨਾਂ ਨੇ ਮੈਂਟਾਸਪੈਂਟਾਂ ਦਾ ਸਾਡਾ ਕੰਮ ਕਰਤਾ ਸਾਨੂੰ ਤਾਂ ਬਹੁਤ ਵਧੀਆ ਲੱਗਿਆ ਇਹ ਕਿਸੇ ਨੇ ਕਰਾਉਣਾ ਹੋਵੇ ਕੰਮ ਤਾਂ ਨੰਬਰ ਦਿੱਤੇ ਹੋਏ ਆ ਸਕਰੀਨ ਤੇ ਤੁਸੀਂ ਵੀ ਇਹਨਾਂ ਤੋਂ ਆਪਣਾ ਕੰਮ ਕਰਵਾ ਸਕਦੇ ਹੋ ਵੀਡੀਓ ਬਾਰ ਬਾਰ ਸ਼ੇਅਰ ਕਰ ਦਿਓ ਅੱਗੇ ਤੋਂ ਇਦਾਂ ਦੇ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਕਰ ਲਓ YouTube ਤੇ ਸਬਸਕ੍ਰਾਈਬ ਕਰ ਲਓ ਤੇ ਲਾਈਵ ਜਰੂਰ ਕਰਦਿਆ ਕਰੋ ਧੰਨਵਾਦ